ਬੀਰ ਮਾਨ ਜੋ ਸਰਦਾਰ ਸਰਪਾਲ ਸਿੰਘ ਜੀ ਖੈਰਾ ਸਾਹਿਬ ਔਰ ਬਹੁਤ ਹੀ ਸੀਨੀਅਰ ਨੇਤਾ ਜਿਹੜੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੁਝ ਗੱਲਾਂ ਸਾਂਝੀਆਂ ਕਰਕੇ ਗਏ ਮੇਰੇ ਵੱਡੇ ਵੀਰ ਸਰਦਾਰ ਸ੍ਰਿੰਦਰਪਾਲ ਸਿੰਘ ਜੀ ਸਿਬਿਆ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਛੋਟੇ ਵੀਰ ਜਿਹੜੇ ਇੱਕ ਬਹੁਤ ਹੀ ਅਣਤਕ ਮਿਹਨਤ ਕਰ ਰਹੇ ਨੇ ਸਰਦਾਰ ਕਲਦੀਪ ਸਿੰਘ ਜੀ ਕਾਲਾ ਢਿੱਲੋਂ ਸ਼੍ਰੀ ਮੱਖਣ ਲਾਲ ਜੀ ਸ਼ਰਮਾ ਵੈਸੇ ਤਾਂ ਹਰੇਕ ਬੰਦੇ ਦੀ ਇੱਕ ਵੱਖ-ਵੱਖ ਕੁਆਲਿਟੀ ਹੁੰਦੀ ਆ ਮੈਂ ਮੱਖਣ ਜੀ ਬਾਰੇ ਇੱਕ ਗੱਲ ਕਹਿਣੀ ਚਾਹਨਾ ਕਿ ਸੱਚੀ ਮੁੱਚੀ ਇਹ ਝੰਡਾ ਵਰ ਖੁਰਦਾਰ ਹੈ ਕਾਂਗਰਸ ਪਾਰਟੀ ਦਾ ਹਵਾ ਚਾਹੇ ਕੋਈ ਵੀ ਆਈ ਲੇਕਿਨ ਜੋ ਵੀ ਨਮਾਇੰਦਾ ਕਾਂਗਰਸ ਦਾ ਆਇਆ ਇਹਨਾਂ ਨੇ ਸਭ ਤੋਂ ਪਹਿਲਾਂ ਨਾਕਾ ਜਾ ਕੇ ਹਰੀਗੜ੍ਹ ਲਾਇਆ ਕਿ ਮੈਂ ਤਾਂ ਪਾਰਟੀ ਦੇ ਨਾਲ ਆ। ਇਹਨਾਂ ਲੰਮਾ ਸਮਾਂ ਕਿਸੇ ਵੀ ਹਵਾ ਨੇ ਰੀਤੋਂ ਕੋਈ ਨਾਂ ਹਿਲਾਣਾ ਤੇ ਇਹਨਾਂ ਦੀ ਕੁਆਲਿਟੀ ਆ। ਮਾਜੋਬ ਸਰਦਾਰ ਗੁਰਜੀਤ ਸਿੰਘ ਜੀ ਰਮਣਵਾਸੀਆ ਸਾਹਿਬ ਪ੍ਰਧਾਨ ਨਗਰ ਕੌਂਸਲ ਬਰਨਾਲਾ ਮੰਚ ਤੇ ਬਿਰਾਜਮਾਨ ਦਰਜਾ ਬਦਰਜਾ ਸਾਰੇ ਹੀ ਆਗੂ ਸਹਿਬਾਨ ਸਾਡੇ ਜ਼ਿਲ੍ਹੇ ਦੀ ਸਮੁੱਚੀ ਪ੍ਰੈਸ ਜਿਨ੍ਹਾਂ ਦਾ ਸੱਚੀ ਮੁੱਚੀ ਮੈਂ ਕਹਿ ਸਕਦਾ ਕਿ ਜਿਹੜਾ ਇਹਨਾਂ ਦਾ احਸਾਨ ਹੈ ਤੇ ਉਤਾਰਿਆ ਤਾਂ ਨਹੀਂ ਜਾ ਸਕਦਾ ਪਰੰਤੂ ਮੈਂ ਕਹਿਣਾ ਹੁਣਾਂ ਕਿ ਮੈਂ ਤੁਹਾਡੇ ਕਰਜ਼ੇ ਦਾ ਮੁੱਲ ਹਮੇਸ਼ਾ ਵਿਆਜ ਸਮੇਤ ਤਾਰਨ ਦੀ ਕੋਸ਼ਿਸ਼ ਕਰਦਾ ਰਹੂੰਗਾ ਇੰਨੀ ਕੰਮ ਦੀ ਰੁੱਤ ਦੇ ਵਿੱਚ ਵਿਸਾਖ ਹੋਵੇ ਕੱਤਾ ਹੋਵੇ ਪ੍ਰਾਣੀ ਘਾਵਤਾ ਕਿ ਇਹਨਾਂ ਰੁੱਤਾਂ ਦੇ ਵਿੱਚ ਕਿਸੇ ਵੇਲੇ ਲੋਕ ਆਪਣੇ ਮਾਤਾ ਪਿਤਾ ਦਾ ਸੰਸਕਾਰ ਨਹੀਂ ਸੀ ਕਰਦੇ ਕੇ ਕੱਤੇ ਦੀ ਰੁੱਤ ਤੋਂ ਬਾਅਦ ਕਰਾਂਗੇ ਉਹਨਾਂ ਸਮਿਆਂ ਦੇ ਵਿੱਚ ਅੱਜ ਏਡੇ ਵੱਡੇ ਇਕੱਠ ਦਾ ਤੁਸੀਂ ਸਬੂਤ ਦੇਣਾ ਸਿਰਫ 2-3 ਦਿਨ ਦਿਨਾਂ ਦੇ ਵਿੱਚ ਤੇ ਸੁਨਿਆਨ ਤੇ ਏਡੀ ਵੱਡੀ ਗਿਣਤੀ ਦੇ ਵਿੱਚ ਆਉਣਾ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਜਦੋਂ ਤੁਹਾਨੂੰ ਸੱਦਾ ਤੁਸੀਂ ਕਦੇ ਆਏ ਹੀ ਨਹੀਂ ਕੱਲਾ ਤੁਸੀਂ ਬੈਠੇ ਵੀ ਹੋ ਖੈਰਾ ਸਾਹਿਬ ਮੈਂ ਯਕੀਨ ਦਵਾਉਣਾ ਕਿ ਮੈਂ 3 ਵਜੇ ਕਿਹਾ ਸੀ ਇਹ 2 ਵਜੇ ਆ ਗਏ ਤੁਸੀਂ ਰਾਤ ਦੇ 9 ਵਜੇ ਤੱਕ ਬੋਲੀ ਜਾਇਓ ਜੀ ਇੱਕ ਵੀ ਬੰਦਾ ਬਾਗਾ ਮੈਂ ਤੁਹਾਡਾ ਗਨਹਗਰ ਹੋਊਗਾ ਤੇ ਉਹ ਲੋਕ ਨੇ ਜਿਹੜੇ ਨਾ ਜਾਣਗੇ ਨਾ ਤੁਰਨਗੇ ਸੋ ਇਹਨਾਂ ਦਾ ਸਾਨ ਕਦੇ ਉਤਾਰਿਆ ਨਹੀਂ ਜਾ ਸਕਦਾ ਉਹ ਵੀ ਮੈਂ ਕਿਉਂ ਦੱਸੂ ਕਿ ਕਿਉਂ ਨਹੀਂ ਉਤਾਰਿਆ ਜਾ ਸਕਦਾ ਇਹ ਕਿਹੜੇ ਲੋਕ ਨੇ ਪਹਿਲੀ ਬੇਨਤੀ ਕਿ ਜਦੋਂ ਵੀ ਲੱਸੀ ਲੈਣ ਜਾਈਏ ਭਾਂਡਾ ਨਹੀਂ ਲੁਕੋਈ ਦਾ ਤੁਸੀਂ ਜਿੰਨੇ ਬੈਠੇ ਹੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਝੋਲੀ ਅੱਡ ਕੇ ਕਿ ਆਉਣ ਵਾਲੀ ਇੱਕ ਜ਼ੋਨ ਨੂੰ ਵੱੰਦ ਚੜ ਕੇ ਵੋਟ ਪਾਓ ਵੋਟ ਪਾਓ ਵੋਟ ਪਵਾਓ ਏਡੀ ਵੱਡੀ ਗਿਣਤੀ ਤੇ ਜਿਤਾਓ ਕਿ ਸਭ ਕੁਝ ਹਲਾ ਕੇ ਰੱਖ ਦਿਓ ਇਹ ਮੇਰੀ ਉਮੀਦ ਆ ਤੁਹਾਡੇ ਕੋਲੋਂ ਮੈਂ ਖਹਿਰਾ ਸਾਹਿਬ ਨੂੰ ਕਿਹਾ ਸੀ ਕਿ ਆਪਾਂ ਬਹੁਤ ਵੱਡਾ ਕਟ ਕਰਨਾ ਚਾਹੁੰਦੇ ਆ ਮੈਂ ਕਹ ਜੀ ਮੈਂ ਯਕੀਨ ਦਿਵਾਉਣਾ ਕਿ 9000 ਕੁਰਸੀ ਲਾਉਂਗਾ 4000 ਬੰਦਾ ਬਾਹਰ ਖੜਾ ਹੋਊਗਾ ਕਹਿੰਦੇ ਨਹੀਂ ਹਲੇ ਨਹੀਂ ਕਰਨਾ ਲੇਕਿਨ ਕੁਝ ਬੰਦੇ ਬੁਲਾਉਣੇ ਨੇ ਲੇਕਿਨ ਖੈਰਾ ਸਾਹਿਬ ਅੱਜ ਕੁਝ ਬੰਦੇ ਬੁਲਾਏ ਨੇ ਤੁਸੀਂ ਕੁਝ ਬੰਦੇ ਦੇਖ ਲਓ ਕਿ ਇਹ ਨੇ ਇਹਨਾਂ ਚੋਂ ਇੱਕ ਇੱਕ ਬੰਦਾ ਏਡੇ ਏਡੇ ਪ੍ਰੋਗਰਾਮ ਕਰਨ ਦੇ ਸਮਰੱਥ ਹੈ ਜਿੰਨੇ ਤੁਸੀਂ ਅੱਜ ਬੈਠੇ ਹੋ ਇਹਨਾਂ ਨਾਲ ਮੇਰੀ ਗੂੜੀ ਸਾਂਝ ਹੈ ਮੇਰਾ ਦਿਲੋਂ ਪਿਆਰ ਹੈ ਮੈਂ ਕਦੇ ਬੰਦੇ ਨਾਲ ਹੱਥ ਨਹੀਂ ਮਿਲਾਇਆ ਮੈਂ ਪਹਿਲਾਂ ਦਿਲ ਮਿਲਾਇਆ ਜੇ ਦਿਲ ਮਿਲ ਗਿਆ ਤਾਂ ਹੱਥ ਮਿਲਾਇਆ ਨਹੀਂ ਮੈਂ ਹੱਥ ਨਹੀਂ ਮਿਲਾਇਆ ਉਹ ਚਾਹੇ ਕੋਈ ਵੀ ਕਿਉਂ ਨਾ ਹੋਵੇ ਸੋ ਅਜਿਹੇ ਹਾਲਾਤ ਕੌਣ ਪੈਦਾ ਕਰਦਾ ਕੌਣ ਕਰਾ ਸਕਦਾ ਹੈ ਇਹ ਕੁਦਰਤ ਦੀ ਕਿਰਪਾ ਹੈ ਤੇ ਉੱਪਰਲੇ ਦੀ ਦਇਆਲਤਾ ਹੈ ਕੁਝ ਗੱਲਾਂ ਕਰਨੀਆਂ ਮੈਂ ਰਾਜਨੀਤੀ ਤਾਂ ਮੈਨੂੰ ਬਹੁਤੀ ਆਉਂਦੀ ਨਹੀਂ ਖੈਰਾ ਸਾਹਿਬਾਰੇ ਤੌਣ ਇੱਕ ਦਿਨ ਮੈਂ ਦੇਖਿਆ ਕਿ ਇੱਕ ਲੀਡਰ ਕਾਰ ਦੇ ਵਿੱਚੋਂ ਲਾਈਵ ਹੋ ਕੇ ਕਹਿ ਰਿਹਾ ਖੈਰਾ ਸਾਹਿਬ 10 ਪਿੰਡਾਂ ਦੇ ਨਾਂ ਦੱਸੋ ਇਹ ਖੈਰਾ ਸਾਹਿਬ ਦੇ ਲੈਵਲ ਦੀ ਗੱਲ ਹੈ ਤੁਸੀਂ ਖੈਰਾ ਸਾਹਿਬ ਨੂੰ ਪੁੱਛੋ ਕਿ ਕਸ਼ਮੀਰ ਤੋਂ ਕੰਨਿਆ ਕੁਮਾਰੀ ਕਿੰਨੀ ਦੂਰ ਹੈ ਖੈਰਾ ਸਾਹਿਬ ਨੂੰ ਪੁੱਛੋ ਸਾਗਰ ਦੀ ਡੁੰਗਾਈ ਕਿੰਨੀ ਆ ਖੈਰਾ ਸਾਹਿਬ ਤੋਂ ਪੁੱਛੋ ਕਿ ਅਸਮਾਨ ਦੀ ਉਚਾਈ ਕਿੰਨੀ ਆ ਲੇਕਿਨ ਇਹ ਸਵਾਲ ਬਲਕਿ ਮੈਂ ਸਵਾਲ ਕਰਦਾ ਕਿ 3 ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ ਤੁਸੀਂ ਤਿੰਨ ਕੰਮ ਗਿਣ ਕੇ ਦੱਸ ਦੋ ਕਿ ਆਹ ਕੰਮ ਕੀਤੇ ਨੇ ਆਹ ਲਾਮ ਲਾਸ਼ ਕਰ ਲੈ ਕੇ ਸਾਰਾ ਤੁਹਾਡੇ ਦਵਾਰ ਆ ਜੂੰਗਾ ਪਰ ਮੈਂ ਦੱਸ ਸਕਦਾ ਕਿ ਤੁਸੀਂ ਤਿੰਨ ਕੰਮ ਤਾਂ ਨਹੀਂ ਕੀਤੇ ਤੁਸੀਂ 300 ਪਰਚਾ ਕਰਵਾਇਆ ਸਾਡੇ ਜ਼ਿਲ੍ਹੇ ਤੇ ਤੁਸੀਂ ਪੱਤਰਕਾਰ ਨਹੀਂ ਬਖਸ਼ੇ ਤੁਸੀਂ ਐਮਸੀ ਨਹੀਂ ਬਖਸ਼ੇ ਤੁਸੀਂ ਡੇਰੇਦਾਰ ਨਹੀਂ ਬਰਛੇ ਤੁਸੀਂ ਐਜੂਕੇਸ਼ਨ ਸੰਸਥਾਵਾਂ ਨਹੀਂ ਬਖਸ਼ੀਆਂ ਅੱਜ ਤੁਹਾਡਾ ਸੋਸਾਇਟੀ ਅੱਜ ਤੁਹਾਡਾ ਸਮਾਜ ਅੱਜ ਤੁਹਾਡਾ ਜ਼ਿਲ੍ਹਾ ਖਤਰੇ 'ਚ ਹੈ ਇਹਨਾਂ ਤੋਂ ਡਰ ਤੇ ਭੈਜ ਹੈ ਬਲਕੇ ਸਾਡੇ ਹੱਕ 'ਚ ਜਾਂਦਾ ਕਿ ਅੱਜ ਸਾਰਾ ਲੋਕ ਪਰਲੋਕ ਉੱਠ ਕੇ ਉਹਨਾਂ ਦੇ ਵਰਖਲਾ ਫੋਕੇ ਜਿੱਥੇ ਉਹਨਾਂ ਨੂੰ ਕੋਈ ਕਿਰਨ ਦੀ ਆਸ ਲੱਭੀ ਉਹ ਸਰਦਾਰ ਸਿੰਘ ਪਾਲ ਸਿੰਘ ਖਹਿਰਾ ਅੱਜ ਸਾਡਾ ਜ਼ਿਲ੍ਹਾ ਉੱਠ ਕੇ ਨਾਲ ਤੁਰਿਆ ਸੋ ਮੈਂ ਸਮਝਦਾ ਕਿ ਸਾਡੇ ਕਰਤੱਬਾਂ ਨੂੰ ਵੇਖਦੇ ਹੋਏ ਉਹਨਾਂ ਦੀਆਂ ਕਰਤੂਤਾਂ ਤੋਂ ਡਰਦੇ ਹੋਏ ਅੱਜ ਲੋਕ ਸਾਡੇ ਨਾਲ ਨੇ ਮੈਂ ਇਸ ਲਈ ਧੰਨਵਾਦੀ ਹਾਂ ਉਹਨਾਂ ਲੋਕਾਂ ਦਾ ਜਿਹੜੇ ਅਜਿਹੇ ਕਰਤੂਤਾਂ ਕਰਦੇ ਨੇ ਖਹਿਰਾ ਸਾ ਮੈਂ ਮਾੜੀ ਜੀ ਗੱਲ ਕਰੂੰ ਇੱਕ ਇੱਕ ਪਰਚਾ ਕਰਾਇਆ ਪੱਤਰਕਾਰ ਤੇ ਰੇਪ ਦਾ ਲੇਕਿਨ ਸੌਰੀ ਬਹੁਤ ਭੈਣਾ ਬੀਬੀਆਂ ਬੇਟੀਆਂ ਨੇ ਲੋਕ ਬੈਠੇ ਨੇ ਮੈਡੀਕਲ ਦੇ ਵਿੱਚ ਆਇਆ ਕਿ 3 ਸਾਲ ਹੋ ਗਿਆ ਕੁਝ ਵਾਪਰਿਆ ਹੀ ਨਹੀਂ ਉਹ ਬੰਦੇ ਦੀ ਜ਼ਮਾਨਤ ਹੋਈ ਮੈਂ ਕਹਿੰਦਾ ਪੱਤਰਕਾਰ ਮਾੜਾ ਹੋ ਸਕਦਾ ਐ ਮਸੀਂ ਮਾੜਾ ਹੋ ਸਕਦਾ ਪਰ ਅਜਈਆਂ ਗੱਲਾਂ ਤੁਸੀਂ ਸਾਨੂੰ ਐਂ ਦਬਾਉਣਾ ਚਾਹੁੰਦੇ ਹੋ ਆਹ ਗੱਲਾਂ ਨਾ ਦਬਾਉਣਾ ਚਾਹੁੰਦੇ ਹੋ ਅਸੀਂ ਦਬਣ ਦੁਬਣ ਵਾਲੇ ਨਹੀਂ ਬਹੁਤ ਧਮਕੀਆਂ ਭਰੀਆਂ ਗੱਲਾਂ ਬਾਤਾਂ ਆਉਂਦੀਆਂ ਇਹ ਸਾਡੇ ਤੇ ਅਸਰ ਨਹੀਂ ਕਰ ਸਕਦੀਆਂ ਅਸੀਂ ਕੋਈ ਚੋਰ ਨਹੀਂ ਇਹ ਗੱਲਾਂ ਚੋਰਾਂ ਤੇ ਲਾਗੂ ਨਹੀਂ ਹੁੰਦੀਆਂ ਇਹ ਗੱਲਾਂ ਸਾਧਾਂ ਤੇ ਲਾਗੂ ਨਹੀਂ ਹੁੰਦੀਆਂ ਲੇਕਿਨ ਜਈਆਂ ਤੁਸੀਂ ਗੱਲਾਂ ਕਰਦੇ ਹੋ ਪਤਾ ਨਹੀਂ ਕਿਹਦੇ ਤੇ ਲਾਗੂ ਹੁੰਦੀਆਂ ਸੋ ਅਸੀਂ ਇਹਨਾਂ ਗੱਲਾਂ ਤੋਂ ਡਰਨ ਵਾਲੇ ਨਹੀਂ ਤੁਸੀਂ ਦੱਸੋ ਜਿਹੜੀ ਮੈਂ ਗੱਲ ਕਹਿ ਕੇ ਹਟਿਆ ਸੋ ਮੈਂ ਅਗਲੀ ਬੇਨਤੀ ਕਰਨੀ ਚਾਹਨਾ ਕਿ ਇਹਨਾਂ ਲੋਕਾਂ ਦੇ ਵਿੱਚ ਜਿਹੜੀਆਂ ਇਹ ਪਾਰਟੀਆਂ ਨੇ ਇੱਥੇ ਭਲੇ ਮਾਨਸਾਂ ਲਈ ਜਗ੍ਹਾ ਨਹੀਂ ਚਾਹੇ ਉਹ ਭਾਜਪਾ ਹੋਵੇ ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਚਾਹੇ ਉਹ ਅਕਾਲੀ ਦਲ ਹੋਵੇ ਕਿਸੇ ਪਾਰਟੀ ਦੀ ਗੱਲ ਕਰ ਲੋ ਮੈਂ ਇੱਕ ਪਾਰਟੀ ਦੀ ਗੱਲ ਕਰਦਾ ਕਿ ਮਾਨਯੋਗ ਸਰਦਾਰ ਗੁਰਚਰਨ ਸਿੰਘ ਜੀ ਟੋੜਾ ਸਾਹਿਬ ਹਣੀ ਜਿਨ੍ਹਾਂ ਨੂੰ ਪੰਥਕ ਲੀਡਰ ਕਿਹਾ ਜਾਂਦਾ ਸੀ ਉਹਨਾਂ ਨਾਲ ਕੀ ਨਹੀਂ ਕੀਤਾ ਇਹਨਾਂ ਨੇ ਮਾਨਯੋਗ ਸਰਦਾਰ ਸੁਰਜੀਤ ਸਿੰਘ ਜੀ ਬਰਨਾਲਾ ਸਾਹਿਬ ਉਹਨਾਂ ਨਾਲ ਕੀ ਨਹੀਂ ਕੀਤਾ ਇਹਨਾਂ ਨੇ ਤੇ ਅੱਜ ਦੀ ਨਵੀਂ ਗੱਲ ਸਰਦਾਰ ਸੰਦੇਵ ਸਿੰਘ ਜੀ ਢੀਂਸਾ ਸਾਹਿਬ ਜਿਨ੍ਹਾਂ ਦੇ 70 ਸਾਲਾਂ ਰਾਜ ਸੀ ਜੀਵਨ ਦੇ ਉੱਪਰ ਇੱਕ ਖਸ ਖਸ ਦੇ ਦਾਣੇ ਜਿੰਨੀ ਕੋਈ ਜਗ੍ਹਾ ਨਹੀਂ ਸੀ ਲੇਕਿਨ ਉਹਨਾਂ ਨਾਲ ਕੀ ਕੀਤਾ ਇਹਨਾਂ ਨੇ ਸੋ ਮੈਂ ਕਿਹਦਾ ਕਿਹਦਾ ਨਾਮ ਲਵਾਂ ਬਰਦਾਰ ਸੁੱਚਾ ਸਿੰਘ ਛੋਟੇਪੁਰ ਜੀ ਮਾਨਜੋਗ ਗੁਰਪ੍ਰੀਤ ਘੁਘੀ ਜੀ ਲੇਕਿਨ ਕੋਈ ਜਗ੍ਹਾ ਨਹੀਂ ਲੇਕਿਨ ਇੱਥੇ ਜਗ੍ਹਾ ਸੁੱਚਾ ਸਿੰਘ ਲੰਗਾ ਵਰਗਿਆਂ ਲਈ ਇੱਥੇ ਜਗ੍ਹਾ ਸ਼ਿਸ਼ੋਧਿਆ ਵਰਗਿਆਂ ਲਈ ਇੱਥੇ ਜਗ੍ਹਾ ਕੇਜਰੀਵਾਲ ਵਰਗਿਆਂ ਲਈ ਜਿਹੜੇ ਅੰਨਾ ਹਜ਼ਾਰੇ ਵਰਗਿਆਂ ਦੀ ਹਿੱਕ ਤੋਂ ਦੀ ਲੰਘ ਕੇ ਸੁਪਰੀਮੋ ਬਣੇ ਤੇ ਅੱਜ ਇੱਕ ਲੱਤ ਜੇਲ੍ਹ 'ਚ ਹੈ ਇੱਕ ਲੱਤ ਸਰਕਾਰ 'ਚ ਲੇਕਿਨ ਸਰਕਾਰਾਂ ਦੇ ਵਿੱਚ ਰਹਿ ਕੇ ਸਰਕਾਰਾਂ ਖਾਣ ਵਾਲੇ ਲੋਕ ਆਪਣੇ ਆਪ ਨੂੰ ਇੱਕ ਸਭਾ ਦਾ ਇੱਕ ਪਾਰਟੀ ਦਾ ਕੀ ਮੈਂ ਕਹਾ ਕਿ ਕੀ ਕਹਣਾ ਚਾਹੁੰਦੇ ਨੇ ਕਨਵੀਨਰ ਇੱਕ ਸੂਬੇ ਦਾ ਮੁੱਖ ਮੰਤਰੀ ਲੇਕਿਨ ਮੁੱਖ ਮੰਤਰੀ ਅੰਦਰ ਸ਼ਾਇਦ ਹਿੰਦੁਸਤਾਨ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੀ ਐਵੇਂ ਕਿਸੇ ਨੇ ਅੰਦਰ ਵੀ ਨਹੀਂ ਨਿੱਤਾ ਹੋਣਾ ਮੈਂ ਨਹੀਂ ਕਹਿੰਦਾ ਕਿ ਮੁੱਖ ਮੰਤਰੀ ਨੂੰ ਅੰਦਰ ਦੇਣਾ ਕੋਈ ਚੰਗੀ ਗੱਲ ਆ ਉਹ ਵੀ ਬਹੁਤ ਮਾੜੀ ਗੱਲ ਆ ਇੱਕ ਸਿਸਟਮ ਨੂੰ ਤੋੜਨੀਆਂ ਚਾਲਾਂ ਨੇ ਪਰੰਤੂ ਇਹ ਕਿਉਂ ਲੋਕ ਅੰਦਰ ਗਏ ਇਹਨਾਂ ਨੇ ਕੀ ਕੁਝ ਕੀਤਾ ਹੋਊਗਾ ਕੀ ਦਾ ਜੀ ਕਰਦਾ ਕਿ ਇਸ ਤਰ੍ਹਾਂ ਦੇ ਬੰਦੇ ਨੂੰ ਜਿਹੜਾ ਕਰੋੜਾਂ ਅਰਬਾਂ ਰੁਪਈਆਂ ਦਾ ਘਪਲੇ ਬਾਦ ਉਹਦੀ ਅਸੀਂ ਇਸ ਗੱਲ ਕਰਦੇ ਆਂ ਕਿ ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ ਪਹਿਰਾ ਦੇ ਹੀ ਖੜੇ ਹਾਂ ਮਹੀਨੇ ਦੋ ਚਾਰ ਹੀ ਨੇ ਸਾਰਿਆਂ ਨੇ ਉੱਥੇ ਹੀ ਜਾਣਾ ਤੁਸੀਂ ਉੱਥੇ ਪਹਿਰਾ ਦੇ ਚਲੋ ਜਿਹੜੀਆਂ ਬੈਰਕਾਂ ਚ ਉਹ ਹੈ ਬਾਲਾ ਲੰਮਾ ਸਮਾਂ ਨਹੀਂ ਲੱਗੂਗਾ ਮੈਂ ਸਿਰਫ ਦੋ ਗੱਲਾਂ ਕਰ ਰਹੀਆਂ ਬੰਦ ਕਰੂੰਗਾ ਉਸ ਤੋਂ ਬਾਅਦ ਉਹ ਰਾਜਨੀਤਿਕ ਗੱਲ ਨਹੀਂ ਖੇਰਾ ਸਾਹਿਬ ਮੈਂ ਕਦੇ ਦੂਜੀ ਵਾਰੀ ਗਲਤ ਹੋ ਰਾਈ ਨਹੀਂ ਕਈ 5 ਸਾਲ ਪਹਿਲਾਂ ਇੱਕ ਗੱਲ ਸੁਣਾਈ ਸੀ ਅੱਜ ਮੈਨੂੰ ਕੁਝ ਸੱਜਣ ਕਹਿੰਦੇ ਜੀ ਉਹ ਗੱਲ ਵੀ ਜ਼ਰੂਰ ਸੁਣਾ ਦਿਓ ਉਹ ਗੱਲ ਹੈ ਕਿ ਇੱਕ ਪਰਜਪਤ ਸੀ ਪਰਜਪਤ ਆਪਦਾ ਕੰਮ ਕਰਦਾ ਸੀ ਆ ਭਾਂਡੇ ਠੀਂਡੇ ਠੱਪਣ ਦਾ ਸ਼ਾਮ ਨੂੰ ਜਦੇ ਘਰ ਆਉਣਾ ਗਦੇ ਦਾ ਪੈਖੜ ਖੋਲਣਾ ਤੇ ਖੁਲਣੀ ਦੇ ਬੰਦ ਦੇਣਾ ਤੇ ਇੱਕ ਨਿਕਾਜਾ ਕਤੂਰਾ ਜਿਹਨੂੰ ਪਰਮੇਰੀ ਅਨਕੂਤਾ ਕਹਿੰਦੇ ਆ ਮੈਨੂੰ ਪੂਰਾ ਨਾਉ ਨਹੀਂ ਆਉਂਦਾ ਉਹ ਕਦੇ ਲੱਤਾਂ 'ਚ ਲੇਟਦਾ ਕਦੇ ਉਧਰ ਜਾਂਦਾ ਤੇ ਗਦੇ ਨੂੰ ਬੜਾ ਗਿੱਲਾ ਹੋਇਆ ਵੀ ਯਾਰ ਮੈਂ ਸਾਰੀ ਦਿਹਾੜੀ ਭਾਰ ਢੋਕਿਆ ਨਾ ਤੇ ਮੋਜਾਂ ਕਦੂਰੂ ਲੈਂਦਾ ਤੇ ਉਹਨੇ ਬੇਨਤੀ ਕੀਤੀ ਕਹਿੰਦਾ ਜੀ ਮੇਰਾ ਵੀ ਪੈਖੜ ਖੋਲ ਦਿਓ ਬਿੰਦ ਚੱਟ ਉਹਦੇ ਘਰ ਵਾਲੀ ਨੇ ਕਿਹਾ ਵੀ ਇਹ ਗਦਾ ਹੈ ਰਹਿਣ ਦੇ ਤੂੰ ਨਾ ਖੋਲ ਉਹ ਕਹਿੰਦਾ ਨਹੀਂ ਬਾਲੀਆਂ ਮੈਂ ਤਾਂ ਕਰਦਾ ਖੋਲ ਦੰਨੇ ਆ ਤੇ ਪੈਖੜ ਖੋਲਤਾ ਪੈਖੜ ਖੋਲਤਾ ਤੇ ਜਾ ਬੜਿਆ ਭਾਂਡਿਆਂ 'ਚ ਜਿੱਧਰ ਸਾਰਾ ਕੁਝ ਥੱਪਿਆ ਪਿਆ ਸੀ ਕੁਜੇ ਬਟਲੇ ਦੋਨੇ ਚਾਰ ਪੰਜ ਦਲੁੱਤੇ ਲੋ ਦਲੁੱਤੇ ਮਾਰੇ ਗਾਹ ਪਾਤਾ ਜਿੰਮੇ ਭਝਾਲ ਆਇਆ ਹੁੰਦਾ ਸਾਰਾ ਕੁਝ ਟੁੱਟ ਗਿਆ ਤੇ ਉਹ ਪਰਜਪਤ ਵਿਚਾਰਾ ਹੱਸੀ ਜਾਵੇ ਉੱਚੀ ਉੱਚੀ ਘਰ ਵਾਲੀ ਕਹਿੰਦੀ ਵੀ ਤੂੰ ਦੰਦ ਕੱਢੀ ਜਾਣਾ ਸਾਰਾ ਕੁਝ ਭੰਨਤਾ ਨੇ ਦਾ ਗਾਹ ਪਾਤਾ ਕਹਿੰਦਾ ਨਹੀਂ ਇਹਨੇ ਬਹੁਤ ਵੱਡਾ ਸਬਕ ਦਿੱਤਾ ਕਹਿੰਦਾ ਜਿਹੜੇ ਕੁਜੇ ਬਟਲੀਆਂ ਸੀ ਟੁੱਟ ਗਏ ਤੇ ਇਕੱਲੇ ਕੁੰਡੇ ਬਚ ਗਏ ਕਹਿੰਦਾ ਗਾਹ ਨੂੰ ਇਕੱਲੇ ਕੁੰਡੇ ਥੱਪੂਗਾ ਕੁੰਡੇ ਬਟਲੀਆਂ ਮੈਂ ਥੱਪੂਗਾ ਨਹੀਂ ਅਸੀਂ ਹਮੇਸ਼ਾ ਕੁੰਡੇ ਥੱਪੇ ਨੇ ਕੁੰਡੇ ਬਣੇ ਆ ਨਾ ਕੋਈ ਟੁੱਟਣ ਵਾਲਾ ਨਾ ਕੋਈ ਭਜਣ ਵਾਲਾ ਜਿੱਥੇ ਮਰਜੀ ਖੜਾ ਲਿਓ ਖੜਨਗੇ। ਛੁਗ ਅਗਲੀ ਬੇਨਤੀ ਛੋਟੀ ਜਿਹੀ ਇੱਕ ਹੋਰ ਹੈ। ਉਹ ਇਹਨਾਂ ਬਾਰੇ ਮੈਂ ਦੱਸਣੀ ਚਾਹੁੰਨਾ। ਮੈਂ ਇੱਕ ਕਹਾਣੀ ਪੜ੍ਹੀ ਸੀ ਬਹੁਤ ਪੁਰਾਣੀ। ਇੱਕ ਕਬੂਤਰ ਤੇ ਕਬੂਤਰੀ ਮੀਆਂ ਬੀਬੀ ਦੇ ਰੂਪ ਵਿੱਚ ਇੱਕ ਦਰਖਤ ਤੇ ਬੈਠੇ ਨੇ। ਸ਼ਾਮ ਦਾ ਵੇਲਾ ਤੇ ਅੰਕਿਓ ਕੁਝ ਦੋ ਬੰਦੇ ਆਉਂਦੇ ਨੇ। ਦੋ ਬੰਦੇ ਆਉਂਦੇ ਨੇ ਬਾਣਾ ਬੜਾ ਵਧੀਆ ਪਾਇਆ ਭਗਮਾ ਬਾਣਾ ਪਾਇਆ। ਮੈਂ ਭਗਮਾ ਨਹੀਂ ਕਹਿੰਦਾ ਕਿਉਂਕਿ ਕਿਸੇ ਤੇ ਲਾਗੂ ਹੁੰਦਾ ਹੈ। ਬਾਣਾ ਕਿਸੇ ਮਹਾਪੁਰਸ਼ਾਂ ਵੱਲ ਆ ਪਾਇਆ ਕਬੂਤਰੀ ਕਹਿੰਦੀ ਜੀ ਬੰਦੇ ਹੁੰਦੇ ਨੇ ਮਾੜੇ ਲੱਗਦੇ ਨੇ ਕਹਿੰਦਾ ਨਹੀਂ ਨਹੀਂ ਤੂੰ ਬਾਣਾ ਤਾਂ ਦੇਖੇ ਕਿਹੜੇ ਪਾਸੇ ਮਾੜੇ ਲੱਗਦੇ ਨੇ ਇਹ ਮਾੜੇ ਨਹੀਂ ਹੋ ਸਕਦੇ ਬਥੇਰਾ ਵਾਸਤਾ ਪਾਇਆ ਨਾ ਮੰਨੀ ਨੇੜੇ ਆਏ ਤੇ ਉਹਨਾਂ ਨੇ ਤੀਰ ਮਾਰਿਆ ਕਬੂਤਰ ਮਰ ਗਿਆ ਕਬੂਤਰੀ ਬਚ ਗਈ ਤੇ ਉਹ ਆਪਦਾ ਸ਼ਿਕਾਰ ਲੈ ਕੇ ਚਲੇ ਗਿਆ ਕਬੂਤਰੀ ਅਗਲੇ ਦਿਨ ਰਾਜੇ ਦੇ ਦਰਬਾਰ 'ਚ ਜਾਂਦੀ ਹੈ ਕਿ ਮੇਰਾ ਕਬੂਤਰ ਮਾਰਤਾ ਮੇਰਾ ਪਤੀ ਮਾਰਤਾ ਰਾਜੇ ਨੇ ਆਪਦਾ ਦਰਬਾਰ ਬੁਲਾ ਲਿਆ ਪੁਲਿਸ ਬੁਲਾ ਲਈ ਉਹਦੀ ਗੱਲ ਸੁਣੀ ਕਹਿੰਦਾ ਤੇਰੀ ਗੱਲ ਸੱਚੀ ਹੈ ਤੇਰਾ ਪਤੀ ਮਰ ਗਿਆ ਦੱਸ ਕੀ ਸਜ਼ਾ ਦਈਏ ਇਹਨਾਂ ਨੂੰ ਮਾਰਨ ਵਾਲਿਆਂ ਨੂੰ ਕੀ ਚਾਹਨੀ ਆ ਕਹਿੰਦੀ ਮੈਂ ਸਜ਼ਾ ਨਹੀਂ ਚਾਹੁੰਦੀ ਮੈਂ ਤਾਂ ਸਿਰਫ ਇਹ ਚਾਹੁੰਦੀ ਆ ਕਿ ਦੱਸ ਤਾਂ ਦੇ ਤੇਰੇ ਕਿਹੜੇ ਬਾਣੇ 'ਚ ਸਾਧ ਨੇ ਕਿਹੜੇ ਬਾਣੇ 'ਚ ਚੋਰ ਨੇ ਅੱਜ ਉਹੀ ਬਾਣਿਆਂ ਦੇ ਵਿੱਚ ਸਰਕਾਰੀ ਬਾਣਿਆਂ ਦੇ ਵਿੱਚ ਚੋਰ ਨੇ ਸਰਕਾਰੀ ਵਰਦੀਆਂ ਦੇ ਵਿੱਚ ਠੱਗ ਨੇ ਲੇਕਿਨ ਅੱਜ ਉਹ ਹਾਲਾਤ ਨੇ ਜਿਹੜੇ 400 ਸਾਲ ਪਹਿਲਾਂ ਕਿਸੇ ਨੇ ਕਥਾ ਲਿਖੀ ਸੀ ਅੱਜ ਭੰਬੜ ਪੂਸੇ ਵਿੱਚ ਤੁਹਾਡੀ ਦੁਨੀਆ ਲੇਕਿਨ ਸਰਕਾਰਾਂ ਦੇ ਰੂਪ ਵਿੱਚ ਕੇਜਰੀਵਾਲ ਸਰ ਵਰਗੇ ਮੁੱਖ ਮੰਤਰੀ ਮੰਤਰੀ ਬਾਣੇ ਹੋਰ ਨੇ ਵਿੱਚੋਂ ਕੁਝ ਹੋਰ ਨੇ ਉੱਤੋਂ ਕੁਝ ਹੋਰ ਨੇ ਵਿੱਚੋਂ ਇਹ ਚੋਰ ਨੇ ਸੋ ਮੇਰੀ ਬੇਨਤੀ ਉਹਨਾਂ ਲੋਕਾਂ ਤੇ ਵਿਸ਼ਵਾਸ ਕਰੋ ਸਰਦਾਰ ਸਿਕਪਾਲ ਸਿੰਘ ਖੈਰਾ ਕਿਤੇ ਵੀ ਟਿਕਿਆ ਲੇਕਿਨ ਕਦੇ ਸੱਚ ਬੋਲਣ ਤੋਂ ਪਿੱਛੇ ਨਹੀਂ ਹਟਿਆ ਦਾਸ ਦੀ ਵੀ ਇਹੀ ਕੁਆਲਿਟੀ ਪਾਰਟੀਆਂ ਪੁਲਟੀਆਂ ਕੋਈ ਬਾਹਲੀਆਂ ਵੱਡੀਆਂ ਨਹੀਂ ਹੁੰਦੀਆਂ ਬੰਦੇ ਵੱਡੇ ਹੁੰਦੇ ਨੇ ਕੰਧ ਤੇ ਲਿਖਿਆ ਹੁੰਦਾ ਬੀਜੇਪੀ ਪਾਰਟੀ ਕੰਧ ਤੇ ਲਿਖਿਆ ਹੁੰਦਾ ਕਾਂਗਰਸ ਪਾਰਟੀ ਉਹ ਕੰਧ ਕਾਂਗਰਸ ਨਹੀਂ ਹੁੰਦੀ ਉਹ ਕੰਧ ਬੀਜੇਪੀ ਨਹੀਂ ਹੁੰਦੀ ਬੰਦੇ ਪਾਰਟੀ ਹੁੰਦੇ ਨੇ ਬੰਦੇ ਕਾਂਗਰਸ ਹੁੰਦੇ ਨੇ ਅੱਜ ਜਿਹੜੇ ਆ ਸੱਜਣ ਬੈਠੇ ਨੇ ਕਾਂਗਰਸ ਬੈਠੀ ਆ ਮੱਖਣ ਸ਼ਰਮੇ ਤੋਂ ਲੈ ਕੇ ਗਰਜੀਤ ਤੋਂ ਲੈ ਕੇ ਸਿਵੀਆ ਸਾਹਿਬ ਤੋਂ ਲੈ ਕੇ ਢਿੱਲੋਂ ਸਾਹਿਬ ਤੋਂ ਲੈ ਕੇ ਮੈਂ ਅਖੀਰ ਬੰਦ ਕਰਾਂ ਮਾਨਯੋਗ ਸੁਖਪਾਰ ਸਿੰਘ ਜੀ ਖੈਰਾ ਸਾਹਿਬ ਤੇ ਲੈ ਕੇ ਅੱਜ ਇਹ ਪਾਰਟੀ ਆ ਸੋ ਮੇਰੀ ਬੇਨਤੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਹਮੇਸ਼ਾ ਦਿਨੇ ਦੁਪਹਿਰੇ ਤੁਪੇ ਸ਼ਾਮ ਤੁਹਾਡੇ ਲੋਕੋ ਨਾਲ ਰਿਹਾ ਤੇ ਮੇਰੀ ਬੇਨਤੀ ਹੈ ਕਿ ਤੁਸੀਂ ਵੀ ਮੇਰੇ ਨਾਲ ਰਹੋ ਅੱਜ ਆਪਾਂ ਖੈਰਾ ਸਾਹਿਬ ਦੇ ਨਾਲ ਰਹਿਣਾ ਇੱਕੋ ਹੀ ਸਬੂਤ ਕਿ ਮੈਂ ਲਾਉਂਗਾ ਨਹਿਰਾ ਜੇ ਕਰੰਟ ਲੱਗਣ ਵਾਂਗੂ ਬਾਹਾਂ ਤਾਹਾਂ ਨਾ ਕੀਤੀਆਂ ਆਪਣੀ ਆੜੀ ਟੁੱਟੀ ਇਹ ਬਾਹਾਂ ਥੱਲੇ ਉਦੋਂ ਕਰਨੀਆਂ ਜਦੋਂ ਖੈਰਾ ਸਾਹਿਬ ਖੜੇ ਹੋ ਕੇ ਕਹਿਣਗੇ ਬਸ ਕਰੋ ਮਾਝੋਗ ਸਖਪਾਲ ਸਿੰਘ ਜੀ ਖਹਿਰਾ ਜਿੰਦਾਬਾਦ ਜਿੰਦਾਬਾਦ ਮਾਝੋਗ ਸਖਪਾਲ ਸਿੰਘ ਜੀ ਖਹਿਰਾ ਜਿੰਦਾਬਾਦ ਜਿੰਦਾਬਾਦ ਹੁਣ ਬਾਹ ਥੱਲੇ ਨਹੀਂ ਕਰਨੀ ਜਿੰਨਾ ਚਿਰ ਇਹ ਨਹੀਂ ਕਹਿੰਦੇ ਭਾਵੇਂ ਆਕੜ ਜਾਣ ਇਹਨਾਂ ਕਹਿੰਦਾ ਖਿਮਾਂ ਦਾ ਜਾਚਕਾਂ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ